ਅੱਜ ਫਗਵਾੜਾ ਨਗਰ ਨਿਗਮ ਵਿਖੇ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਜੀ ਨੇ ਆਪਣਾ ਪਦਭਾਰ ਸੰਭਾਲਿਆ। ਉਹ ਗੱਲਬਾਤ ਕਰਦੇ ਹਾਂ ਅਕਸ਼ਿਤਾ ਗੁਪਤਾ ਜੀ ਨਾਲ, ਕੀ ਨੇ ਉਹਨਾਂ ਦਾ ਪਲਾਨ ਫਗਵਾੜਾ ਵਾਸਤੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਕਸ਼ਿਤਾ ਗੁਪਤਾ ਹੈ। ਅ, ਮੈਂ ਆਈਏਐਸ ਦੋ ਹਜ਼ਾਰ ਇੱਕੀ ਬੈਚ ਪੰਜਾਬ ਕਾਡਰ ਤੋਂ ਹੈਗੀ ਹਾਂ ਤੇ ਇਹ ਮੇਰੀ ਦੂਜੀ ਪੋਸਟਿੰਗ ਹੈਗੀ ਹੈ। ਪਹਿਲੀ ਪੋਸਟਿੰਗ ਮੇਰੀ ਐਸਡੀਐਮ ਨਵਾਂ ਸ਼ਹਿਰ ਸੀਗੀ ਤੇ ਹੁਣ ਔਨ ਪ੍ਰਮੋਸ਼ਨ ਮੈਨੂੰ ਫਗਵਾੜਾ ਦਾ ਚਾਰਜ ਦਿੱਤਾ ਹੋਇਆ ਹੈ। ਤੇ ਮੇਰੀ ਮੋਟਿਵ ਜਿਹੜਾ ਫਗਵਾੜਾ ਮਿਊਨਿਸਪਲ ਕਾਰਪੋਰੇਸ਼ਨ 'ਚ ਇਹੀ ਰਹੇਗਾ ਕਿ ਸਿਟੀਜ਼ਨਸ ਨੂੰ, ਜਿਹੜੇ ਵੀ ਫਗਵਾੜਾ ਵਾਸੀ ਨੇ, ਉਹਨਾਂ ਨੂੰ ਕਮਿਸ਼ਨਰ ਆਫਿਸ ਵੱਲੋਂ ਕੋਈ ਵੀ ਦਿੱਕਤ ਨਾ ਆਵੇ ਤੇ ਉਹਨਾਂ ਦੀ ਪੂਰੀ ਸਹੂਲਤ ਨਾਲ ਆਪਾਂ ਕੰਮ ਕਰਾਂਗੇ। ਜਿਹੜੇ ਵੀ ਕੂੜੇਦਾਰ ਢੇਰ ਹੈਗੇ ਆ, ਉਹਨਾਂ ਨੂੰ ਆਪਾਂ ਹੱਲ ਕਰਦੇ ਹਾਂ ਕਿ ਕੋਈ ਨਾ ਕੋਈ ਹੱਲ ਆਪਾਂ ਲੱਭ ਕੇ ਉਹਨੂੰ ਵਧੀਆ ਤਰੀਕੇ ਨਾਲ ਮੈਨੇਜ ਕਰਾਂਗੇ। ਜਿਹੜੇ ਵੀ ਆਪਣੀ ਸਰਵਿਸਿਜ਼ ਹੈਗੀ ਹੈ, ਪ੍ਰਾਪਰਟੀ ਟੈਕਸ ਹੋ ਗਿਆ, ਹਾਊਸ ਮੈਪਿੰਗ ਹੋ ਗਿਆ, ਜਿਹੜੇ ਵੀ ਸਰਵਿਸਿਜ਼ ਹੈਗੀ ਹੈ, ਉਹ ਚੰਗੇ ਤਰੀਕੇ ਨਾਲ ਆਪਾਂ ਸਾਰੇ ਸਿਟੀਜ਼ਨਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਫਗਵਾੜਾ ਦੀ ਇੱਕ ਬਹੁਤ ਹੀ ਵੱਡੀ ਸਮੱਸਿਆ ਇਸ ਟਾਈਮ ਚੱਲ ਰਹੀ ਹੈ ਅਵਾਰਾ ਪਸ਼ੂਆਂ ਦੀ, ਕੁੱਤਿਆਂ ਦੀ, ਜਿਹੜਾ ਕਿ ਆਉਣ ਜਾਣ ਵਾਲੇ ਰਾਹਗੀਰ ਆ ਜਾਂ ਬਹੁਤ ਪਰੇਸ਼ਾਨ ਨੇ ਕੁੱਤਿਆਂ ਤੋਂ। ਉਹਨਾਂ ਬਾਰੇ ਕੀ ਆਪਣਾ ਪਲੈਨਿੰਗ ਹੋਏਗੀ ਜੀ?
ਅਸੀਂ ਦੇਖਦੇ ਹਾਂ ਕਿ ਸਰਕਾਰ ਦੀ ਕੀ ਪਾਲਿਸੀਜ਼ ਹੈਗੀ ਹੈ ਤੇ ਆਪਣੇ ਕੋਲ ਐਕਟ 'ਚ ਕੀ ਕੀ ਪਾਵਰਸ ਹੈਗੀਆਂ, ਉਹ ਪਾਵਰਸ ਦਾ ਇਸਤੇਮਾਲ ਕਰਕੇ ਫਿਰ ਆਪਾਂ ਇਹਦੇ ਪਾਸੇ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ।
ਸ਼ਹਿਰ ਦੇ ਵਿੱਚ ਨਜਾਇਜ਼ ਕਬ- ਕਬਜ਼ੇ ਕਾਫੀ ਹੈਗੇ। ਸਿਨੇਮਾ ਰੋਡ ਤੇ ਛੇ ਛੇ ਫੁੱਟ ਦੁਕਾਨਾਂ ਅੱਗੇ ਵਧੀਆਂ ਹੋਈਆਂ, ਠੀਕ ਨਹੀਂ? ਉਸ ਦੇ ਨਾਲ ਟ੍ਰੈਫਿਕ ਸਮੱਸਿਆ ਵੀ ਉਤਪੰਨ ਹੁੰਦੀ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਹ ਹੁਣ ਮੈਂ ਅੱਜ ਜੁਆਇਨ ਕੀਤਾ, ਇੱਕ ਵਾਰ ਆਪਾਂ ਸਾਰਾ ਏਰੀਆ ਵਿਜ਼ਿਟ ਕਰ ਲੈਂਦੇ ਹਾਂ। ਜੋ ਵੀ ਰੂਲ ਦੇ ਮੁਤਾਬਿਕ ਨਹੀਂ ਹੈਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਊ।
ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੋਵੇਗੀ ਮੈਮ?
ਫਗਵਾੜਾ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈਗੀ ਹੈ ਕਿ ਤੁਸੀਂ ਕਦੇ ਵੀ, ਤੁਹਾਨੂੰ ਕੋਈ ਦਿੱਕਤ ਹੋਵੇ, ਕਮਿਸ਼ਨਰ ਆਫਿਸ ਹਰ ਵਕਤ ਖੁੱਲਿਆ ਹੈ, ਤੁਸੀਂ ਕਦੇ ਵੀ ਆ ਸਕਦੇ ਹੋ ਆਪਣੀ ਸਮੱਸਿਆ ਨਾਲ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੀ ਸਮੱਸਿਆ ਦਾ ਪੂਰਾ ਹੱਲ ਹੋਵੇ। ਤੇ ਮੇਰੀ ਤੁਹਾਡੇ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਸਾਫ਼ ਰੱਖੀਏ ਆਪਣੇ ਫਗਵਾੜਾ ਨੂੰ, ਸਾਫ਼, ਸੁੰਦਰ ਤੇ ਵਧੀਆ ਬਣਾਈਏ।
ਠੀਕ, thank you.